ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ ਮੇਰਾ ਨਵਾਂ ਗਾਣਾ ਆਇਆ ਜੀ ਜਿਗਰਾ ਭਾਲਦੀ ਆ ਵੱਡੇ ਭਾਈ ਆਰਨੇਤ ਵੀਰੇ ਉਹਨਾਂ ਦੇ ਚੈਨਲ ਤੇ ਬਹੁਤ ਮੈਨੂੰ ਸਪੋਰਟ ਕੀਤਾ ਭਾਈ ਦਾ ਬਹੁਤ ਬਹੁਤ ਧੰਨਵਾਦ ਆ ਵੀਰਾ ਉਸਤਾਜ ਜੀ ਦਾ ਧੰਨਵਾਦ ਇੱਕ ਬੂਟਾ ਗਿਆਨੀ ਆ ਉਹਨਾਂ ਦੀ ਉਮਰ ਬਹੁਤ ਆ ਗਈ ਹੈ ਨਾ ਵੱਡੇ ਨੇ ਮੈਂ ਕੁਝ ਗਲਤ ਨਹੀਂ ਬੋਲਣਾ ਉਹ ਕਹਿੰਦਾ ਕਤੀੜੇ ਮੈਂ ਤੇਰੇ ਘਰੇ ਆਉਂਗਾ ਯਾਰ ਮੈਨੂੰ ਕਾਦੋਂ ਐ ਬੋਲਦਿਆ ਮੈਂ ਬਹੁਤ ਔਖੇ ਹੋ ਕੇ ਗਾਣਾ ਕੀਤਾ ਹਨਾ ਬਹੁਤ ਟਾਈਮ ਬਾਅਦ ਕੀਤਾ ਤੇ ਮੈਂ ਉਹਨੂੰ ਇਹ ਕਹਿਣਾ ਵੀ ਕਤੀੜ ਤੂੰ ਆ ਬੋਲਣਾ ਤਾਂ ਮੈਂ ਨਹੀਂ ਸੀ ਕਤੀੜ ਤੂੰ ਆ ਆ ਜੀ ਜਦੋਂ ਮਰਜ਼ੀ ਆ ਜੀ ਹੁਣ ਮੈਨੂੰ ਐਂ ਦੱਸ ਵੀ ਤੂੰ ਕਹਾਂ ਘਰੇ ਆਉਣਾ ਕਰੇ ਕਿੱਦਾਂ ਆਉਣਾ ਜਦੋਂ ਤੇਰਾ ਦਿਲ ਕੀਤਾ ਨੰਬਰ ਮੇਰਾ ਫੇਸਬੁਕ ਇੰਸਟਾਗ੍ਰਾਮ ਤੇ ਦਿੱਤਾ ਵਿਆ ਫੋਨ ਕਰ ਲਈ ਆ ਜੀ ਵੈਲਕਮ ਕਿਉਂਕਿ ਜਿਹੜੇ ਮੈਨੂੰ ਕਮੈਂਟ ਆਏ ਆ ਉਹ ਸਾਰੇ ਇਹ ਕਹਿੰਦੇ ਆ ਬਾਈ ਤੇਰੇ ਨਾਲ ਆ ਬਸ ਜੇ ਉਹ ਮੇਰੇ ਨਾਲ ਆ ਮੈਂ ਉਹਨਾਂ ਦੇ ਸਿਰ ਤੇ ਹੀ ਉੱਡਣਾ ਹਨਾ ਬੂਟਾ ਗਿਆਨੀ ਬੰਦਾ ਬਣ ਜਾ ਬੰਦਾ ਪਹਿਲਾਂ ਤੂੰ ਆਰਨੇਤ ਵੀਰੇ ਤੇ ਲਾਭ ਉਸਤਾਜ ਜੀ ਦੇ ਗਾਣੇ ਬਾਰੇ ਬੋਲਿਆ ਹੁਣ ਮੇਰੇ ਗਾਣੇ ਬਾਰੇ ਵੀ ਬੋਲਿਆ ਫੇਮ ਭਾਲਦਾ ਤੂੰ ਹੋਰ ਕੁਝ ਨਹੀਂ ਮੈਂ ਪਾਉਣੀ ਨਹੀਂ ਸੀ ਵੀਡੀਓ ਮੈਂ ਕਿਹਾ ਮੈਨੂੰ ਨਾ ਕਹਿਣ ਸਾਰੇ ਵੀਰ ਤੈਨੂੰ ਕੀ ਲੋੜ ਸੀ ਪਰ ਸਾਰੇ ਮੇਰੇ ਨਾਲ ਆ ਮੇਰਾ ਦਿਲ ਕੀਤਾ ਆ ਜਾ ਮਾਂ ਦੇ ਪੁੱਤਾਂ ਦੇ ਹੈਗਾ ਮਾਪੇਓ ਦਾ ਪੁੱਤ ਨਾ ਬੰਦਾ ਬਣ ਜਾ ਆ ਜਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ ਮੇਰਾ ਨਵਾਂ ਗਾਣਾ ਆਇਆ ਜੀ ਜਿਗਰਾ ਭਾਲਦੀ ਆ ਵੱਡੇ ਭਾਈ ਆਰਨੇਤ ਵੀਰੇ ਹੁਣ ਨੇ ਚੈਨਲ ਤੇ ਬਹੁਤ ਮੈਨੂੰ ਸਪੋਰਟ ਕੀਤਾ ਭਾਈ ਦਾ ਬਹੁਤ ਬਹੁਤ ਧੰਨਵਾਦ ਲਾ ਵੀਰਾ ਉਸਤਾਜ ਜੀ ਦਾ ਧੰਨਵਾਦ ਇੱਕ ਬੂਟਾ ਗਿਆਨੀ ਉਹਨਾਂ ਦੀ ਉਮਰ ਬਹੁਤ ਆ ਗਈ ਹੈ ਨਾ ਵੱਡੇ ਨੇ ਮੈਂ ਕੁਝ ਗਲਤ ਨਹੀਂ ਬੋਲਣਾ ਉਹ ਕਹਿੰਦਾ ਕਤੀੜੇ ਮੈਂ ਤੇਰੇ ਘਰੇ ਆਉਂਗਾ ਯਾਰ ਮੈਨੂੰ ਕਾਦੋਂ ਐ ਬੋਲਦਿਆ ਮੈਂ ਬਹੁਤ ਔਖੇ ਹੋ ਕੇ ਗਾਣਾ ਕੀਤਾ ਹਨਾ ਬਹੁਤ ਟਾਈਮ ਬਾਅਦ ਕੀਤਾ ਤੇ ਮੈਂ ਉਹਨੂੰ ਇਹ ਕਹਿਣਾ ਵੀ ਕਤੀੜ ਤੂੰ ਆ ਬੋਲਣਾ ਤਾਂ ਮੈਂ ਨਹੀਂ ਸੀ ਕਤੀੜ ਤੂੰ ਆ ਆ ਜੀ ਜਦੋਂ ਮਰਜੀ ਆ ਜੀ ਹੁਣ ਮੈਨੂੰ ਐਂ ਦੱਸ ਵੀ ਤੂੰ ਕਹਿੰਦਾ ਘਰੇ ਆਉਣਾ ਘਰੇ ਕਿੱਦਾਂ ਆਉਣਾ ਜਦੋਂ ਤੇਰਾ ਦਿਲ ਕੀਤਾ ਨੰਬਰ ਮੇਰਾ ਫੇਸਬੁਕ ਇੰਸਟਾਗ੍ਰam ਤੇ ਦਿੱਤਾ ਵਿਆ ਫੋਨ ਕਰ ਲਈ ਆ ਜੀ ਵੈਲਕਮ ਕਿਉਂਕਿ ਜਿਹੜੇ ਮੈਨੂੰ ਕਮੈਂਟ ਆਏ ਆ ਉਹ ਸਾਰੇ ਇਹ ਕਹਿੰਦੇ ਆ ਬਾਈ ਤੇਰੇ ਨਾਲ ਆ ਬਸ ਜੇ ਉਹ ਮੇਰੇ ਨਾਲ ਆ ਮੈਂ ਉਹਨਾਂ ਦੇ ਸਿਰ ਤੇ ਹੀ ਉਡਣਾ ਹਨਾ ਬੂਟਾ ਗਿਆਨੀ ਬੰਦਾ ਬਣ ਜਾ ਬੰਦਾ ਪਹਿਲਾਂ ਤੂੰ ਆਰਨੇਤ ਵੀਰੇ ਤੇ ਲਾਭ ਉਸਤਾਜ ਜੀ ਦੇ ਗਾਣੇ ਬਾਰੇ ਬੋਲਿਆ ਹੁਣ ਮੇਰੇ ਗਾਣੇ ਬਾਰੇ ਵੀ ਬੋਲਿਆ ਫੇਮ ਭਾਲਦਾ ਤੂੰ ਹੋਰ ਕੁਝ ਨਹੀਂ ਮੈਂ ਪਾਉਣੀ ਨਹੀਂ ਸੀ ਵੀਡੀਓ ਮੈਂ ਕਿਹਾ ਮੈਨੂੰ ਨਾ ਕਹਿਣ ਸਾਰੇ ਵੀਰ ਤੈਨੂੰ ਕੀ ਲੋੜ ਸੀ ਪਰ ਸਾਰੇ ਮੇਰੇ ਨਾਲ ਆ ਮੇਰਾ ਦਿਲ ਕੀਤਾ ਆ ਜਾ ਮਾਂ ਦੇ ਪੁੱਤਾਂ ਦੇ ਹੈਗਾ ਮਾਪੇਓ ਦਾ ਪੁੱਤ ਨਾ ਬੰਦਾ ਬਣ ਜਾ ਆ ਜਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ ਮੇਰਾ ਨਵਾਂ ਗਾਣਾ ਆਇਆ ਜੀ ਜਿਗਰਾ ਭਾਲਦੀ ਆ ਵੱਡੇ ਭਾਈ ਆਰਨੇਤ ਵੀਰੇ ਉਹਨਾਂ ਦੇ ਚੈਨਲ ਤੇ ਬਹੁਤ ਮੈਨੂੰ ਸਪੋਰਟ ਕੀਤਾ ਭਾਈ ਦਾ ਬਹੁਤ ਬਹੁਤ ਧੰਨਵਾਦ ਆ ਵੀਰਾ ਉਸਤਾਜ ਜੀ ਦਾ ਧੰਨਵਾਦ ਇੱਕ ਬੂਟਾ ਗਿਆਨੀ ਆ ਉਹਨਾਂ ਦੀ ਉਮਰ ਬਹੁਤ ਆ ਗਈ ਹੈ ਨਾ ਵੱਡੇ ਨੇ ਮੈਂ ਕੁਝ ਗਲਤ ਨਹੀਂ ਬੋਲਣਾ ਉਹ ਕਹਿੰਦਾ ਕਤੀੜੇ ਮੈਂ ਤੇਰੇ ਘਰੇ ਆਉਂਗਾ ਯਾਰ ਮੈਨੂੰ ਕਾਦੋਂ ਐ ਬੋਲਦੇ ਮੈਂ ਬਹੁਤ ਔਖੇ ਹੋ ਕੇ ਗਾਣਾ ਕੀਤਾ ਹਨਾ ਬਹੁਤ ਟਾਈਮ ਬਾਅਦ ਕੀਤਾ ਤੇ ਮੈਂ ਉਹਨੂੰ ਇਹ ਕਹਿਣਾ ਵੀ ਕਤੀੜ ਤੂੰ ਆ ਬੋਲਣਾ ਤਾਂ ਮੈਂ ਨਹੀਂ ਸੀ ਕਤੀੜ ਤੂੰ ਆ ਕਾਜੀ ਜਦੋਂ ਮਰਜ਼ੀ ਆ ਜੀ ਹੁਣ ਮੈਨੂੰ ਐਂ ਦੱਸ ਵੀ ਤੂੰ ਕਹਾਂ ਘਰੇ ਆਉਣਾ ਕਰੇ ਕਿੱਦਾਂ ਆਉਣਾ ਜਦੋਂ ਤੇਰਾ ਦਿਲ ਕੀਤਾ ਨੰਬਰ ਮੇਰਾ ਫੇਸਬੁਕ ਇੰਸਟਾਗ੍ਰਾਮ ਤੇ ਦਿੱਤਾ ਵਿਆ ਫੋਨ ਕਰ ਲਈ ਆ ਜੀ ਵੈਲਕਮ ਕਿਉਂਕਿ ਜਿਹੜੇ ਮੈਨੂੰ ਕਮੈਂਟ ਆਏ ਆ ਉਹ ਸਾਰੇ ਇਹ ਕਹਿੰਦੇ ਆ ਬਾਈ ਤੇਰੇ ਨਾਲ ਆ ਬਸ ਜੇ ਉਹ ਮੇਰੇ ਨਾਲ ਆ ਮੈਂ ਉਹਨਾਂ ਦੇ ਸਿਰ ਤੇ ਹੀ ਉੱਡਣਾ ਹਨਾ ਬੂਟਾ ਗਿਆਨੀ ਬੰਦਾ ਬਣ ਜਾ ਬੰਦਾ ਪਹਿਲਾਂ ਤੂੰ ਆਰਨੇਤ ਵੀਰੇ ਤੇ ਲਾਭ ਉਸਤਾਜ ਜੀ ਦੇ ਗਾਣੇ ਬਾਰੇ ਬੋਲਿਆ ਹੁਣ ਮੇਰੇ ਗਾਣੇ ਬਾਰੇ ਵੀ ਬੋਲਿਆ ਫੇਮ ਭਾਲਦਾ ਤੂੰ ਹੋਰ ਕੁਝ ਨਹੀਂ ਮੈਂ ਪਾਉਣੀ ਨਹੀਂ ਸੀ ਵੀਡੀਓ ਮੈਂ ਕਿਹਾ ਮੈਨੂੰ ਨਾ ਕਹਿਣ ਸਾਰੇ ਵੀਰ ਤੈਨੂੰ ਕੀ ਲੋੜ ਸੀ ਪਰ ਸਾਰੇ ਮੇਰੇ ਨਾਲ ਆ ਮੇਰਾ ਦਿਲ ਕੀਤਾ ਆ ਜਾ ਮਾਂ ਦੇ ਪੁੱਤਾਂ ਦੇ ਹੈਗਾ ਮਾਪੇਓ ਦਾ ਪੁੱਤ ਨਾ ਬੰਦਾ ਬਣ ਜਾ ਆ ਜਾ